ਪੁਲਿਸ ਤੇ ਬਦਮਾਸ਼ਾਂ ਵਿਚਾਲੇ ਐਨਕਾਊਂਟਰ ਹੋਇਆ। ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਬਦਮਾਸ਼ਾਂ ਨੇ ਫਾਇਰਿੰਗ ਕਰ ਦਿੱਤੀ ਹੈ। ਸੋ ਪੁਲਿਸ ਦੀ ਗੋਲੀ ਦੇ ਨਾਲ ਦੋ ਬਦਮਾਸ਼ ਵੀ ਜ਼ਖਮੀ ਹੋਏ ਨੇ। ਸੋ ਮੁਕਾਬਲੇ ਦੇ ਵਿੱਚ ASI Sukhpreet Singh ਵੀ ਜ਼ਖਮੀ ਹੋਇਆ। ਤਿੰਨ ਬਦਮਾਸ਼ਾਂ ਚੋਂ ਦੋ ਬਦਮਾਸ਼ ਕਾਬੂ ਕਰ ਲਏ ਗਏ ਨੇ, ਇੱਕ ਬਦਮਾਸ਼ ਮੌਕੇ ਤੋਂ ਭੱਜਣ ਦੇ ਵਿੱਚ ਸਫਲ ਹੋ ਗਿਆ। ਸੋ Bathinda ਦੇ ਵਿੱਚ ਜ਼ੋਰਦਾਰ ਐਨਕਾਊਂਟਰ ਹੋਇਆ ਹੈ, ਜ਼ਬਰਦਸਤ ਮੁੱਠਭੇੜ ਹੋਈ ਹੈ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਾਲੇ, ਜਿੱਥੇ ਕਿ ਪੁਲਿਸ ਨੇ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਬਦਮਾਸ਼ਾਂ ਦੇ ਵੱਲੋਂ ਪੁਲਿਸ ਤੇ ਫਾਇਰਿੰਗ ਕੀਤੀ ਗਈ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਗਈ ਤੇ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਇਹ ਐਨਕਾਊਂਟਰ ਹੋਇਆ, ਜਿੱਥੇ ਕਿ ਦੋ ਬਦਮਾਸ਼ ਜਿਹੜੇ ਕਿ ਪੁਲਿਸ ਦੇ ਵੱਲੋਂ ਕਾਬੂ ਕਰ ਲਏ ਗਏ ਨੇ ਤੇ ਇੱਕ ਬਦਮਾਸ਼ ਜਿਹੜਾ ਕਿ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਸੋ ਪੁਲਿਸ ਦੀ ਗੋਲੀ ਦੇ ਨਾਲ ਦੋ ਬਦਮਾਸ਼ ਜਿਹੜੇ ਕਿ ਜ਼ਖਮੀ ਹੋਏ ਨੇ, ਉਹਨਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ ਤੇ ਮੁਕਾਬਲੇ ਦੇ ਵਿੱਚ ASI ਵੀ ਜ਼ਖਮੀ ਹੋਏ ਨੇ, ASI Sukhpreet Singh ਵੀ ਜ਼ਖਮੀ ਹੋਏ ਨੇ। ਤਿੰਨ ਬਦਮਾਸ਼ਾਂ ਦੇ ਵਿੱਚੋਂ ਦੋ ਬਦਮਾਸ਼ਾਂ ਨੂੰ ਕਾਬੂ ਕਰ ਲਿਆ ਗਿਆ। ਸੋ Bathinda ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਐਨਕਾਊਂਟਰ ਹੋਇਆ, ਫਾਇਰਿੰਗ ਹੋਈ, ਦੋਨਾਂ ਪਾਸਿਆਂ ਤੋਂ ਜ਼ਬਰਦਸਤ ਫਾਇਰਿੰਗ ਹੋਈ। ਪਹਿਲਾਂ ਬਦਮਾਸ਼ਾਂ ਵੱਲੋਂ ਫਾਇਰਿੰਗ ਕੀਤੀ ਗਈ, ਉਸ ਤੋਂ ਬਾਅਦ ਪੁਲਿਸ ਨੇ ਵੀ ਜਵਾਬੀ ਫਾਇਰਿੰਗ ਕੀਤੀ ਤਾਂ ਦੋ ਬਦਮਾਸ਼ ਇਸ ਫਾਇਰਿੰਗ ਦੇ ਵਿੱਚ ਜ਼ਖਮੀ ਹੋਏ, ਜਿਹੜੇ ਕਿ ਪੁਲਿਸ ਦੇ ਵਿੱਚ ਪੁਲਿਸ ਦੇ ਕਾਬੂ ਆ ਚੁੱਕੇ ਨੇ ਤੇ ਮੁਕਾਬਲੇ ਦੇ ਵਿੱਚ ASI ਵੀ ਜ਼ਖਮੀ ਦੱਸੇ ਜਾ ਰਹੇ ਨੇ। ਦੂਸਰੀ ਖਬਰ ਤੇ ਕਪਿਲ ਸ਼ਰਮਾ ਸਾਡੇ ਨਾਲ ਜੁੜ ਚੁੱਕੇ ਨੇ। ਸੋ ਕਪਿਲ, ਕੀ ਕੁਝ ਜਾਣਕਾਰੀ ਮਿਲੀ ਹੈ ਇਸ ਐਨਕਾਊਂਟਰ ਦੀ, ਜਿੱਥੇ ਕਿ ਦੋ ਬਦਮਾਸ਼ ਫਿਲਹਾਲ ਪੁਲਿਸ ਨੇ ਕਾਬੂ ਕਰ ਲਏ?
ਜੀ, Bathinda ਦੇਰ ਰਾਤ ਸਰਹੰਦ ਨਹਿਰ ਦੇ ਕਿਨਾਰੇ ਦੇਰ ਰਾਤ ਲੁਟੇਰੇ ਅਤੇ Bathinda ਪੁਲਿਸ ਦੇ ਵਿੱਚ ਮੁੱਠਭੇੜ ਹੋਈ ਹੈ। ਮੁੱਠਭੇੜ ਦੇ ਵਿੱਚ ਦੋ ਜਿਹੜੇ ਲੁਟੇਰੇ ਨੇਗੇ ਉਹ ਜ਼ਖਮੀ ਹੋਏ ਨੇਗੇ। ਇੱਕ ASI ਜਿਹੜਾ ਕਿ ਪੁਲਿਸ ਮੁਲਾਜ਼ਮ ਉਹ ਵੀ ਜ਼ਖਮੀ ਹੋਇਆ ਹੈਗਾ। ਫਾਇਰਿੰਗ ਦੌਰਾਨ ਜਿਹੜੇ ਕਿ ਜਵਾਬੀ ਜਿਹੜਾ ਕਿ ਦੋ ਲੁਟੇਰਿਆਂ ਵੱਲੋਂ ਜਿਹੜਾ ਕਿ ਫਾਇਰਿੰਗ ਕੀਤੀ ਗਈ, ਉਦੋਂ ASI ਦੇ ਜਿਹੜੀ ਲੱਤ ਤੇ ਗੋਲੀ ਲੱਗੀ ਗਈ ਉਹ ਵੀ ਜ਼ਖਮੀ ਹੋਇਆ ਤੇ ਦੋ ਜਿਹੜੇ ਲੁਟੇਰੇ ਆ ਉਹ ਵੀ ਜ਼ਖਮੀ ਹੋਇਆ। ਫਿਲਹਾਲ ਹਜੇ ਪੁਲਿਸ ਮਾਮਲੇ ਦੀ ਜਾਂਚ ਜੁਟੀ ਹੋਈ ਹੈਗੀ।
ਜੀ, ਮਤਲਬ ਜਿਹੜਾ ਇਹ ਐਨਕਾਊਂਟਰ ਹੋਇਆ ਕਿਵੇਂ ਹੋਇਆ? ਮਤਲਬ ਪੁਲਿਸ ਨੂੰ ਸੂਚਨਾ ਮਿਲੀ ਸੀ ਜਾਂ ਫਿਰ ਕੌਣ ਸਨ ਇਹ ਬਦਮਾਸ਼, ਕਿਸੇ ਗੈਂਗ ਦੇ ਨਾਲ ਸੰਬੰਧਿਤ ਨੇ, ਇਸ ਦੇ ਬਾਰੇ ਕੁਝ ਜਾਣਕਾਰੀ?
ਜੀ, ਪਿਛਲੇ ਦਿਨ ਪਿਛਲੇ ਹਫਤੇ ਦੀ ਗੱਲ ਆਈ ਹੈ, ਇੱਕ ਠੇਕੇ ਤੋਂ ਦਸ ਹਜ਼ਾਰ ਦੀ ਲੁੱਟ ਕੀਤੀ ਗਈ ਸੀ ਇਹਨਾਂ ਲੁਟੇਰਿਆਂ ਵੱਲੋਂ ਤੇ ਕੱਲ ਜਿਹੜੀ ਇਨਫੋਰਮੇਸ਼ਨ ਪੁਲਿਸ ਨੂੰ ਮਿਲੀ ਇਹਨਾਂ ਲੁਟੇਰੇ ਲੁਟੇਰਿਆਂ ਦੀ, ਤਾਂ ਇਹਨਾਂ ਤੋਂ ਜਵਾਬੀ ਜਿਹੜਾ ਸਵਾਲ ਕਿਤਾਬ ਕੀਤੇ ਗਏ ਤਾਂ ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ, ਤਾਂ ਇਸ ਕਾਰਨ ਜਿਹੜਾ ਕਿ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ ਉਧਰੋਂ, ਤਾਂ ਦੋ ਲੁਟੇਰੇ ਜਿਹੜੇ ਕਿ ਜ਼ਖਮੀ ਹੋਏ ਨੇਗੇ।
ਜੀ।
ਤਾਂ ਉਧਰੋਂ ਪੁਲਿਸ ਮਾਮਲੇ ਦੀ ਜਾਂਚ ਜੁਟੀ ਹੈ, ਮੁੱਖ ਮੁਖੀ Bathinda ਦੇ ਮੌਕੇ ਤੇ ਪਹੁੰਚੇ ਹੋਏ ਨੇਗੇ ਤਾਂ।